ਕਿੰਨੇ ਕੇ ਘਰਾਂ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਨੇ ਉਹ ਨਸ਼ਾ ਵੇਚਦੇ ਸੀਗੇ, ਉਹ ਕਿੰਨੇ ਕੁ ਜਣੇ ਫੜੇ ਗਏ?
ਉਹ 26 ਕੁ ਘਰਾਂ ਦੇ ਵਿੱਚ ਐਸੇ ਇਹਨਾਂ ਨੇ ਘੇਰਾ ਗਿਆ, ਘਰ ਦੇ ਕਾਫੀ, ਪਿੰਡ ਦੇ ਕਾਫੀ ਵਿੱਚ ਵੇਚਦੇ ਆ ਜੀ।
ਜਿਹੜੇ ਬੰਦੇ ਮਗਰ ਜਾਂਦੇ ਆ, ਉਹਨਾਂ ਦੇ ਵੀ ਪਰਚੇ ਹੋਣੇ ਚਾਹੀਦੇ ਆ। ਕਿ ਜੋ ਸਾਡੇ ਪਿੰਡ ਦੇ ਵਿੱਚ ਚਿੱਟੇ ਵਾਲਾ ਕੋਹੜ ਆ, ਉਹ ਸਾਡੇ ਪਿੰਡ 'ਚੋਂ ਖਤਮ ਹੋਣਾ ਚਾਹੀਦਾ।
ਵੱਡੀ ਕਾਰਵਾਈ ਜਿਹੜੀ ਆ ਉਹ ਪੁਲਿਸ ਵੱਲੋਂ ਕੀਤੀ ਜਾਂਦੀ ਹੈ Ludhiana ਦੇ ਪਿੰਡ।
ਤਿੰਨ ਬੰਦੇ ਫੜੇ ਹੋਏ ਆ, ਉਹਨਾਂ ਕੋਲ ਨਸ਼ਾ ਵੀ ਕਹਿੰਦੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਪਿੰਡ ਤਲਵੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਪੁਲਿਸ ਦਾ ਜਿਹੜਾ ਸਰਚ ਆਪਰੇਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਦੱਸਦੇ ਕਿ Ludhiana ਦੇ ਪਿੰਡ ਤਲਵੰਡੀ ਦੇ ਵਿੱਚ ਅੱਜ ਸਰਚ ਆਪਰੇਸ਼ਨ ਜਿਹੜਾ ਹੋਇਆ, CASO ਆਪਰੇਸ਼ਨ। ਸੋ ਦੱਸਦੇ ਯੁੱਧ ਨਸ਼ਾ ਵਿਰੁੱਧ ਤਹਿਤ ਪੁਲਿਸ ਦੀ ਜਿਹੜੀ ਹੈ ਉਹ ਵੱਡੀ ਕਾਰਵਾਈ ਜਿਹੜੀ ਹੈ Ludhiana ਦੇ ਵਿੱਚ ਦੇਖਣ ਨੂੰ ਮਿਲੀ ਹੈ। ਸੋ ਸਵੇਰ ਦਾ ਜਿਹੜਾ ਸਮਾਂ ਸੀਗਾ, ਸਵੇਰ ਦੇ ਸਮੇਂ ਦੇ ਵਿੱਚ ਹੀ ਵੱਡੀ ਕਾਰਵਾਈ ਜਿਹੜੀ ਹੈ ਪਿੰਡ ਤਲਵੰਡੀ ਦੇ ਵਿੱਚ ਦੇਖਣ ਨੂੰ ਮਿਲੀ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਇਸ ਪਿੰਡ ਦੇ ਵਿੱਚ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਹੈ ਚਲਾਇਆ ਜਾਂਦਾ। ਤੇ ਦੱਸ ਦਈਏ ਕਿ ਸਰਚ ਆਪਰੇਸ਼ਨ ਦੌਰਾਨ ਦੱਸ ਦਈਏ ਕਿ ਨਸ਼ਾ ਵੇਚਣ ਵਾਲਿਆਂ ਜਾਂ ਨਸ਼ਾ ਕਰਨ ਵਾਲੇ ਦੇ ਪ੍ਰਤੀ ਵੀ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾਂਦਾ। ਸੋ ਉਸ ਤੋਂ ਬਾਅਦ ਦੱਸ ਦਈਏ ਕਿ ਜੇਕਰ ਇਸ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਨਸ਼ਾ ਵੇਚਣ ਵਾਲੇ ਕਿੰਨੇ ਕੁ ਲੋਕ ਜਿਹੜੇ ਨੇ ਫੜੇ ਗਏ ਨੇ, ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਲਵਾਂਗੇ। ਪਰ ਫਿਲਹਾਲ ਜਿਹੜੀ ਤਸਵੀਰ ਹੈ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤੁਸੀਂ ਪਿੰਡ ਦੇ
ਸਾਬਕਾ ਸਰਪੰਚ।
ਸਾਬਕਾ ਸਰਪੰਚ ਹੋ। ਕਿ ਤਲਵੰਡੀ ਪਿੰਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ, ਕਿਵੇਂ ਦੇਖਦੇ ਹੋ?
ਅਸੀਂ ਇਹ ਆਪਰੇਸ਼ਨ ਨੂੰ ਬਹੁਤ ਵਧੀਆ ਦੇਖ ਰਹੇ ਹਾਂ ਕਿ ਜੋ ਸਾਡੇ ਪਿੰਡ ਦੇ ਵਿੱਚ ਚਿੱਟੇ ਵਾਲਾ ਕੋਹੜ ਆ, ਉਹ ਸਾਡੇ ਪਿੰਡ 'ਚੋਂ ਖਤਮ ਹੋਣਾ ਚਾਹੀਦਾ। ਜਿਹੜੇ ਆਉਣ ਵਾਲੇ ਸਾਡੇ ਬੱਚੇ ਆ, ਉਹਨਾਂ ਦਾ ਸੁਧਾਰ ਹੋਣਾ ਚਾਹੀਦਾ, ਬੱਚਿਆਂ ਦਾ ਜਿਹੜੀ ਪੀੜ੍ਹੀ ਆ ਉਹ ਬਚ ਸਕੇ। ਮੇਰੀ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ, ਡੀਜੀਪੀ ਸਰ ਨੂੰ ਤੇ ਸੀਪੀ ਸਾਹਿਬ ਨੂੰ, ਜੋ ਵੀ ਜਿਹੜੇ ਬੰਦੇ ਮਗਰ ਜਾਂਦੇ ਆ ਉਹਨਾਂ ਦੇ ਵੀ ਪਰਚੇ ਹੋਣੇ ਚਾਹੀਦੇ ਆ। ਠੀਕ ਆ, ਜਿਹੜੇ ਬੰਦੇ ਜਾਂਦੇ ਮਗਰ ਜੇਲ੍ਹ 'ਚ। ਹਾਂ
ਜੀ ਬਿਲਕੁਲ। ਅੱਜ ਦਾ ਜਿਹੜਾ ਆਪਰੇਸ਼ਨ ਸੀਗਾ ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਬਹੁਤ ਵਧੀਆ ਦੇਖਿਆ ਵੀ ਇਹ ਜੇ ਇਦਾਂ ਪ੍ਰਸ਼ਾਸਨ ਸਾਡੇ ਪਿੰਡ ਦੇ ਵਿੱਚ ਦਹਿਸ਼ਤ ਪਾਵੇ ਜਾਂ ਪਿੰਡ ਦੇ ਵਿੱਚ ਫੜ ਕੇ ਚਿੱਟੇ ਵਾਲੇ ਅੰਦਰ ਕਰੇ ਤੇ ਸਾਡੇ ਪਿੰਡੋਂ ਸਫਾਈ ਹੋ ਸਕਦੀ ਆ, ਸਾਡੇ ਆਉਣ ਵਾਲੇ ਬੱਚੇ ਬਚ ਸਕਦੇ ਆ।
ਬਿਲਕੁਲ ਵਧੀਆ ਲੱਗ ਰਿਹਾ।
ਹਾਂ
ਬਿਲਕੁਲ। ਸੋ ਦੱਸ ਦਈਏ ਕਿ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਨਸ਼ੇ ਦਾ ਜਿਹੜਾ ਕੋਹੜ ਹੈ ਉਹਨੂੰ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੁਲਿਸ ਵੱਲੋਂ ਜਿਹੜਾ ਲਗਾਤਾਰ ਨੱਥ ਪਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਵੱਡੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾਂਦੀ ਹੈ Ludhiana ਦੇ ਪਿੰਡ ਤਲਵੰਡੀ ਦੇ ਵਿੱਚ। ਸੋ ਦੱਸ ਦਈਏ ਕਿ ਤਲਵੰਡੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਤਾਂ ਦੱਸ ਦਈਏ ਕਿ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ। ਆਖਿਰਕਾਰ ਜਿਹੜਾ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਦੌਰਾਨ ਕਿੰਨੇ ਕੇ ਘਰਾਂ ਨੂੰ ਜਿਹੜਾ ਉਹਨਾਂ ਵੱਲੋਂ ਚੈੱਕ ਕੀਤਾ ਗਿਆ, ਕਿੰਨੇ ਕੇ ਘਰਾਂ ਦੇ ਵਿੱਚ ਉਹਨਾਂ ਨੇ ਜਿਹੜਾ ਸਰਚ ਆਪਰੇਸ਼ਨ ਚਲਾਇਆ, ਉਸ ਤੋਂ ਬਾਅਦ ਕਿੰਨੇ ਕੇ ਲੋਕ ਜਿਹੜੇ ਨੇ ਜਾਂ ਕਿੰਨੇ ਕੇ ਨਸ਼ਾ ਤਸਕਰ ਨੇ ਜਿਹੜੇ ਉਹ ਫੜੇ ਗਏ ਨੇ, ਕਿੰਨੇ ਕੇ ਨਸ਼ਾ ਤਸਕਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ। ਸੋ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਜਾਣਕਾਰੀ ਲਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਲੋਕਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ, ਕਿੰਨੇ ਕੇ ਘਰਾਂ ਦੇ ਵਿੱਚ ਜਿਹੜਾ ਹੈ ਸਰਚ ਆਪਰੇਸ਼ਨ ਚਲਾਇਆ ਗਿਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ Ludhiana ਦੇ ਵਿੱਚ ਲਗਾਤਾਰ ਦੀ ਜਿਹੜੀ ਕਾਰਵਾਈ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ Ludhiana ਦੇ ਪਿੰਡ ਦੇ ਵਿੱਚ ਕਿਸ ਤਰੀਕੇ ਵੱਡੀ ਕਾਰਵਾਈ ਜਿਹੜੀ ਹੈ ਲਗਾਤਾਰ ਪੁਲਿਸ ਦੀ ਦੇਖਣ ਨੂੰ ਮਿਲ ਰਹੀ ਹੈ। ਬਿਲਕੁਲ, ਸੋ ਦੱਸਦੇ ਪਿੰਡ ਦੇ ਵਿੱਚ ਵੱਖ-ਵੱਖ ਘਰਾਂ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ। ਸੋ ਮੌਜੂਦ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰ, ਨਾਮ ਕੀ ਹੈਗਾ?
ਸੁਰਜੀਤ ਸਿੰਘ ਜੀ।
ਜੀ, ਪਿੰਡ ਦੇ ਸਰਪੰਚ।
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿ ਅੱਜ ਜਿਹੜੀ ਪਿੰਡ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ, CASO ਆਪਰੇਸ਼ਨ ਚਲਾਇਆ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕੰਮ ਵਧੀਆ ਜੀ ਇਹਨਾਂ ਨੇ ਤੇ ਕੀਤਾ। ਪਹਿਲਾਂ ਵੀ ਕੁਲਦੀਪ ਚਾਹਲ ਜੀ ਤੇ ਦੋ ਵਾਰ ਚੁੱਕੇ ਆ, ਉਹਨਾਂ ਨੇ ਆਪਰੇਸ਼ਨ ਤੇ ਵਧੀਆ ਕੀਤਾ ਪਹਿਲਾਂ ਤਾਂ ਕਰ, ਤੇ ਉਸ ਤੋਂ ਬਾਅਦ ਇਹਦੇ ਕਾਰਵਾਈ ਬੋੜੀ ਵੀ ਚੱਲਦੀ ਰਹੀ ਆ, ਵਧੀਆ ਲੈਂਦੀ। ਇੱਕ ਜਦੋਂ ਕੁਲਦੀਪ ਚਾਹਲ ਆਇਆ, ਉਸ ਤੋਂ 50% ਫਰਕ ਪਿਆ ਜੀ। ਹਾਂਜੀ।
ਸੋ ਕਿੰਨੇ ਕੇ ਘਰਾਂ ਨੂੰ ਜਿਹੜਾ ਟਾਰਗੇਟ ਕੀਤਾ ਗਿਆ, ਕਿੰਨੇ ਕੇ ਘਰਾਂ ਦੇ ਵਿੱਚ ਕਿੰਨੇ ਕੇ ਲੋਕ ਜਿਹੜੇ ਨੇ ਉਹ ਨਸ਼ਾ ਵੇਚਦੇ ਸੀਗੇ, ਉਹ ਕਿੰਨੇ ਕੇ ਜਣੇ ਫੜੇ ਗਏ ਆ?
ਉਹ 26 ਕੁ ਘਰਾਂ ਦੇ ਵਿੱਚ ਐਸੇ ਇਹਨਾਂ ਨੇ ਘੇਰਾ ਗਿਆ, ਘਰ ਦੇ ਕਾਫੀ ਪਿੰਡ ਦੇ ਕਾਫੀ ਵਿੱਚ ਵੇਚਦੇ ਆ ਜੀ। ਕੁਝ ਹਟ ਵੀ ਗਏ ਆ ਵਿੱਚ, ਪਰ ਹਟੇ ਤੇ ਘੱਟ ਵਧੀਆ ਲੋਕੀ ਵੀ ਕਰਦੇ ਜਾਂਦੇ ਹਨ।
ਸੋ ਕਿੰਨੇ ਕੇ ਲੋਕ ਜਿਹੜੇ ਨੇ ਫੜੇ ਗਏ ਆ, ਉਹ ਨਸ਼ਾ ਵੇਚਣ ਵਾਲੇ ਸੀਗੇ, ਕੌਣ ਸੀ?
ਨਸ਼ਾ ਵੇਚਣ ਵਾਲੇ ਪਤਾ ਨਹੀਂ ਵੀ ਨਸ਼ਾ ਵੇਚਣ ਵਾਲੇ ਸੀ, ਮੈਨੂੰ ਉਸ ਸਮੇਂ ਮੈਂ ਮੌਜੂਦ ਨਹੀਂ ਸੀ ਜਦੋਂ ਇਹਨਾਂ ਨੇ ਫੜੇ ਹੋਏ ਆ। ਤਿੰਨ ਬੰਦੇ ਫੜੇ ਹੋਏ ਆ, ਉਹਨਾਂ ਕੋਲ ਨਸ਼ਾ ਵੀ ਕਹਿੰਦੇ ਫੜਿਆ ਗਿਆ ਜੀ।
ਜੀ, ਇਸ ਪਿੰਡ ਦੇ ਵਿੱਚ ਨਸ਼ਾ ਵੇਚਿਆ ਜਾਂਦਾ ਵਾ? ਇਸ ਪਿੰਡ ਦੇ ਵਿੱਚ ਨਸ਼ਾ ਹੈਗਾ ਪਹਿਲਾਂ?
ਬਹੁਤ ਜ਼ਿਆਦਾ ਜੀ, ਪਹਿਲਾਂ ਜ਼ਿਆਦਾ ਸੀ, ਪਰ ਹੁਣ 50% ਦਾ ਫਰਕ ਪਿਆ ਜੀ,
ਹੁਣ 50% ਸੋ ਕਾਫੀ ਵਧੀਆ ਮੰਨਦੇ ਹੋ ਉਪਰਾਲਾ ਜਿਹੜਾ ਲਗਾਤਾਰ ਚੱਲ ਰਿਹਾ?
ਫਰਕ ਪਿਆ ਜੀ। ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਜੀ ਬਿਲਕੁਲ। ਸੋ ਜਿਹੜੀ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਸੋ ਬਿਲਕੁਲ, ਸੋ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ। ਸਰ, ਅੱਜ ਜਿਹੜਾ ਪਿੰਡ ਤਲਵੰਡੀ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਕਿੰਨੇ ਘਰਾਂ ਨੂੰ ਜਿਹੜਾ ਅੱਜ ਟਾਰਗੇਟ ਕੀਤਾ ਗਿਆ?
ਸਾਰੇ ਪਿੰਡ ਨੂੰ ਟਾਰਗੇਟ ਕੀਤਾ ਗਿਆ, ਸਾਰਾ ਪਿੰਡ ਨੂੰ ਆਪਰੇਸ਼ਨ ਕੀਤਾ ਗਿਆ। ਸਾਡਾ ਇਹ ਟਾਰਗੇਟਡ ਆਪਰੇਸ਼ਨ ਸੀ। ਜਿਹੜੇ ਬੰਦੇ ਤੁਹਾਨੂੰ ਮੈਮ ਨੇ ਦੱਸ ਕੇ ਗਏ ਨੇ ਤੇ ਉਹ ਮੇਰਾ ਖਿਆਲ ਉਹ ਤੋਂ ਬਾਅਦ ਮੈਨੂੰ ਨਹੀਂ ਕਰਨਾ ਚਾਹੀਦਾ, ਤੇ ਜਿਹੜੇ ਉਹ ਟਾਰਗੇਟ ਕਰਕੇ ਅਸੀਂ ਇਹਨਾਂ ਦੀ ਰਿਕਵਰੀ ਕੀਤੀ ਹੈ।
ਸਰ, ਕੀ ਲੱਗਦਾ ਕਿ ਇਸ ਪਿੰਡ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਸਰਚ ਆਪਰੇਸ਼ਨ ਚਲਾਏ ਗਏ ਨੇ, ਪਹਿਲਾਂ ਵੀ CASO ਆਪਰੇਸ਼ਨ ਚਲਾਏ ਗਏ ਨੇ, ਉਸ ਤੋਂ ਬਾਅਦ ਹੁਣ ਕਾਫੀ ਡਰ ਨਜ਼ਰ ਆ ਰਿਹਾ ਪਿੰਡ ਦੇ ਵਿੱਚ, ਕੁਝ ਘੱਟ ਜਿਹੜਾ ਨਜ਼ਰ ਆਇਆ ਕਿ ਲੋਕਾਂ ਦੇ ਵਿੱਚ ਜਿਹੜਾ ਨਸ਼ਾ ਵਾ ਕਾਫੀ ਘਟਿਆ ਹੋਇਆ?
ਤੁਸੀਂ ਇਹ ਕਹਿ ਰਹੇ ਹੋ ਡਰ ਨਹੀਂ, ਅਸੀਂ ਡਰ ਪਾਉਣ ਨਹੀਂ ਆਏ, ਅਸੀਂ ਲੋਕਾਂ ਨੂੰ ਨਾਲ ਜੋੜਨਾ। ਲੋਕ ਸਾਡੇ ਨਾਲ ਜੁੜ ਰਹੇ ਨੇ ਤੇ ਤੁਸੀਂ ਜਿੱਦਾਂ ਦੇਖਿਆ ਮੈਮ ਨੂੰ ਬੜਾ ਵਧੀਆ ਰਿਸਪੌਂਸ ਦਿੱਤਾ ਲੋਕਾਂ ਨੇ, ਤੇ ਉਹ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਅਸੀਂ ਉਹਨਾਂ ਨਾਲ ਕੋਆਪਰੇਟ ਕਰ ਰਹੇ ਹਾਂ।
ਠੀਕ,
ਇਹ ਇੱਕ ਦੂਜੇ ਦੇ ਕੋਆਪਰੇਸ਼ਨ ਨਾਲ ਇਹ ਸਾਰਾ ਅੰਤ ਹੋਣਾ। Thank you.
ਬਿਲਕੁਲ। ਸੋ ਦੱਸ ਦਈਏ ਕਿ ਤੁਸੀਂ ਖੁਦ ਸੁਣਿਆ ਕਿ ਵੱਡੇ ਅਧਿਕਾਰੀਆਂ ਨੇ ਜਦੋਂ ਗੱਲਬਾਤ ਕੀਤੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਹਿਣਾ ਹੈ ਕਿ ਤਲਵੰਡੀ ਪਿੰਡ ਦੇ ਵਿੱਚ ਕਈ ਘਰਾਂ ਦੇ ਵਿੱਚ ਜਿਹੜੀ ਹੈ ਚੈਕਿੰਗ ਹੋਈ, ਉਸ ਤੋਂ ਬਾਅਦ ਤਿੰਨ ਘਰ ਦੇ ਵਿੱਚ ਜਿਹੜੇ ਨਸ਼ਾ ਸੀਗਾ ਉਹ ਵੀ ਬਰਾਮਦ ਹੋਇਆ। ਉਸ ਤੋਂ ਬਾਅਦ ਨਸ਼ਾ ਤਸਕਰ ਜਿਹੜੇ ਨੇ ਉਹ ਵੀ ਤਿੰਨ ਜਿਹੜੇ ਆ ਉਹ ਗ੍ਰਿਫਤਾਰ ਹੋਏ ਨੇ। ਸੋ ਕਿਤੇ ਨਾ ਕਿਤੇ ਤਿੰਨ ਲੋਕ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ ਨਸ਼ਾ ਵੇਚਣ ਵਾਲੇ। ਸੋ ਦੱਸ ਦਈਏ ਕਿ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਦੀ ਪਿੰਡ ਤਲਵੰਡੀ ਦੇ ਵਿੱਚ ਦੇਖਣ ਨੂੰ ਮਿਲੀ। ਤਲਵੰਡੀ ਪਿੰਡ ਦੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਵਧੀਆ ਜਿਹੜਾ ਉਪਰਾਲਾ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਉਪਰਾਲਾ ਸਾਡੇ ਪਿੰਡ ਦੇ ਵਿੱਚ ਕਾਫੀ ਵਧੀਆ ਸ਼ਲਾਘਾਯੋਗ ਹੈ। ਸੋ ਉਹਨਾਂ ਨੇ ਵੀ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਪਣੀ ਜਿਹੜੀ ਹੈ ਖੁਸ਼ੀ ਜ਼ਾਹਿਰ ਕੀਤੀ। ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਉਹਨਾਂ ਵੱਲੋਂ ਵੀ ਗੱਲ ਕਹੀ ਜਾ ਰਹੀ ਕਿ ਵੱਡੀ ਕਾਰਵਾਈ ਜਿਹੜੀ ਪੁਲਿਸ ਦੀ, ਇਸ ਕਾਰਵਾਈ ਤੋਂ ਜਿਹੜਾ ਅਸੀਂ ਵੀ ਖੁਸ਼ ਹਾਂ ਤੇ ਸਾਡਾ ਪਿੰਡ ਵੀ ਖੁਸ਼ ਹੈ। ਸੋ ਦੇਖਣਾ ਹੋਵੇਗਾ ਕਿ Ludhiana ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਕਦੋਂ ਪੁਲਿਸ ਦੀ ਜਿਹੜੀ ਹੈ ਹੋਰ ਵੱਡੀ ਕਾਰਵਾਈ ਦੇਖਣ ਨੂੰ ਮਿਲਦੀ ਹੈ, ਕਿਉਂਕਿ ਲਗਾਤਾਰ ਪੁਲਿਸ ਜਿਹੜੀ ਹੈ ਵੱਡੀ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ। Ludhiana ਦੇ ਪਿੰਡ ਤਲਵੰਡੀ ਦੇ ਵਿੱਚ ਜਿੱਥੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਵਿੱਚ ਵੀ ਕਾਫੀ ਡਰ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸੋ ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਹਨੀ ਦੇ ਨਾਲ, ਧੰਨਵਾਦ।